ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਮਾਜਿਕ ਸੰਸਥਾਵਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤੇ ਜਾ ਰਹੇ ਨੇ ਅਤੇ ਸਰਕਾਰਾਂ ਉੱਤੇ ਵੀ ਦਬਾਅ ਬਣਾਇਆ ਜਾ ਰਿਹਾ ਹੈ ਕਿ ਜੋ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਕਰਵਾਈ ਜਾਵੇ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਨਾਭਾ ਦੇ ਪਟਿਆਲਾ ਗੇਟ ਵਿਖੇ ਅਕਾਲੀ ਦਲ ਸੁਤੰਤਰ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੀ ਅੱਜ ਕਾਲੀ ਛੱਬੀ ਜਨਵਰੀ ਹੈ, ਕਾਲੀਆਂ ਝੰਡੀਆਂ ਲਹਿਰਾ ਉਹਨਾਂ ਵੱਲੋਂ ਛੱਬੀ ਜਨਵਰੀ ਮਨਾਈ ਗਈ। ਮੀਡੀਆ ਨਾਲ ਗੱਲ ਕਰਦਿਆਂ ਅਕਾਲੀ ਦਲ ਸੁਤੰਤਰ ਦੇ ਮੈਂਬਰ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਤਾਂ ਜੋ ਆਪਣੇ ਪਰਿਵਾਰਾਂ ਵਿੱਚ ਆ ਕੇ ਤਿਉਹਾਰਾਂ ਨੂੰ ਮਨਾ ਸਕਣ। ਵੇਖਦੇ ਹਾਂ ਨਾਭਾ ਤੋਂ ਸਾਡੇ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਮੰਤਰੀ ਮੋਦੀ ਹਾਏ ਹਾਏ, ਬੋਲੇ ਸੋ ਨਿਹਾਲ। ਅਕਾਲੀ ਦਲ ਸੁਤੰਤਰ ਵੱਲੋਂ ਛੱਬੀ ਜਨਵਰੀ ਲੋਕ ਖੁਸ਼ੀ ਮਨਾ ਰਹੇ ਨੇ। ਅਸੀਂ ਰੋਸ ਵਜੋਂ ਕਾਲੇ ਝੰਡੇ ਲੈ ਕੇ ਪਟਿਆਲਾ ਗੇਟ ਬੈਠ ਕੇ ਰੋਸ ਪ੍ਰਗਟ ਕਰ ਰਹੇ ਹਾਂ। ਇਹਦਾ ਮਕਸਦ ਇਹ ਹੈ ਕਿ ਇੱਥੇ ਇਹ ਦੇਸ਼ ਦੇ ਵਿੱਚ, ਜਿਹਦੇ ਦੇਸ਼ 'ਚ ਸਾਡੀਆਂ ਨੱਬੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਹੋਣ ਪੰਜਾਬੀਆਂ ਤੇ ਸਿੱਖਾਂ ਦੀਆਂ, ਉੱਥੇ ਜਿਹੜਾ ਇੱਕ ਦਲਿਤ ਪਰਿਵਾਰ 'ਚ ਪੈਦਾ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ, ਜਿਹਨੇ ਐਡਾ ਵਧੀਆ ਵਿਧਾਨ ਦਿੱਤਾ ਕਿ ਦੁਨੀਆ ਦੇ ਲੋਕ ਮੰਨਦੇ ਨੇ ਹਿੰਦੁਸਤਾਨ ਦੇ ਵਿਧਾਨ ਨੂੰ, ਉਸ ਵਿਧਾਨ ਦੀਆਂ ਦੇਸ਼ ਦਾ ਪ੍ਰਧਾਨ ਮੰਤਰੀ ਤੇ ਉਹਦੀ ਫੌਜ ਤੇ ਸਟੇਟ ਦੇ ਲੋਕ ਜਿਹੜੇ ਉਹਦੀਆਂ ਧੱਜੀਆਂ ਉਡਾ ਰਹੇ ਨੇ। ਜਿਵੇਂ ਕਿ ਲੰਮੇ ਅਰਸੇ ਤੋਂ ਪੱਚੀ ਪੱਚੀ, ਅਠਾਈ ਅਠਾਈ, ਬਾਈ ਬਾਈ ਸਾਲ ਜਿਹੜੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਮੈਂ ਕਹਿੰਦਾ ਵੀ ਕਬੂਲ ਕਰਿਆ, ਪ੍ਰਵਾਨ ਕਰਿਆ ਵੀ ਅਸੀਂ ਆਹ ਬੰਦੇ ਨੂੰ ਅਸੀਂ ਸ਼ਹੀਦ ਕਹਿੰਦੇ ਆ, ਜਿਹਦਾ ਮਰਦਾ ਉਹ ਕਹਿੰਦਾ ਸਾਡਾ ਮਾਰਤਾ, ਉਹਦੇ 'ਚ ਸਜ਼ਾ ਹੋ ਗਈ, ਸਜ਼ਾ ਪੂਰੀ ਕਰ ਲਈ, ਪਰ ਅੱਜ ਛੱਡੇ ਛੱਡੇ ਨਹੀਂ ਜਾ ਰਹੇ ਉਹ। ਤੇ ਦੂਜੇ ਬੰਨੇ ਗੁਰਮੀਤ ਰਾਮ ਰਹੀਮ, ਜਿਹਨੂੰ ਇਸ ਨਿਆਂ ਪ੍ਰਣਾਲੀ ਨੇ, ਜੁਡੀਸ਼ਰੀ ਨੇ ਉਹਨੂੰ ਤਿੰਨ ਤਿੰਨ ਚਾਰ ਚਾਰ ਕੇਸਾਂ 'ਚ ਲਗਾਤਾਰ ਸਜ਼ਾ ਦਿੱਤੀ ਹੋਈ ਹੈ, ਉਹਨੂੰ ਬਾਰ-ਬਾਰ ਪਰੋਲਾਂ ਦੇ ਕੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਉਹਦੇ ਉਸ ਤੋਂ ਪਿੱਛੇ ਪੁਰਾਣੇ ਸਮਿਆਂ ਦੇ ਸਮੇਂ ਜਦੋਂ ਜਿਹਨੂੰ ਕਾਲੀਆਂ ਬੋਲੀਆਂ ਰਾਤਾਂ ਕਹਿੰਦੇ ਆ, ਇੱਥੇ ਮੁੱਖ ਮੰਤਰੀ ਸੀ ਸਰਦਾਰ ਬੇਅੰਤ ਸਿੰਘ, ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਉਹ ਘਰੋਂ ਚੱਕ ਕੇ, ਕੋਹ ਕੋਹ ਕੇ, ਇੱਕ ਇੱਕ ਅੰਗ ਕੱਟ ਕੇ, ਹੈਰਾਨ ਹੋਵੋਗੇ ਤੁਸੀਂ ਸੁਣ ਕੇ, ਅੰਗ ਅੰਗ ਕੱਟ ਕੇ ਸ਼ਹੀਦ ਕੀਤਾ ਗਿਆ। ਉਸ ਜਥੇਦਾਰ ਕੌਂਕੇ ਦੇ ਇਨਸਾਫ ਦੇ ਲਈ ਇੱਥੇ ਅਕਾਲੀਆਂ ਦੀ ਸਰਕਾਰ ਵੀ ਰਹੀ, ਬਾਦਲਾਂ ਦੀ ਤੇ ਕਾਂਗਰਸ ਦੀ ਵੀ ਰਹੀ, ਦੁਬਾਰਾ ਫੇਰ ਆਉਂਦੀ ਰਹੀ, ਪਰ ਅੱਜ ਤੱਕ ਉਹ ਫਾਈਲ ਦੱਬੀ ਰੱਖੀ। ਅਸੀਂ ਹੁਣ ਜਿਹੜਾ ਮੌਜੂਦਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਹਨੂੰ ਕਹਿਣਾ ਕਿ ਉਹ ਫਾਈਲ ਨੂੰ ਉਠਾਲੋ ਤੇ ਉਹਦੇ ਚਾਹੇ ਕੋਈ ਸਿਆਸੀ ਬੰਦਾ, ਚਾਹੇ ਕੋਈ ਪੁਲਿਸ ਵਾਲਾ, ਜਿਨ੍ਹਾਂ ਦੇ ਵੀ ਜਿਨ੍ਹਾਂ ਦੇ ਵੀ ਨਾਂ ਆਉਂਦੇ ਨੇ, ਉਹਨਾਂ ਨੂੰ ਟਾਈਮ ਬਾਉਂਡ ਕਰਕੇ ਇਨਕੁਆਰੀ ਕਰਾ ਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਪ੍ਰਧਾਨ ਜੀ, ਕੀ ਮੰਗ ਕਰਦੇ ਹੋ ਤੁਸੀਂ ਜੀ?
ਅਸੀਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਕਾਨੂੰਨ ਹੱਥ 'ਚ ਲਿਆ ਇਹ ਦੇਸ਼ ਦੇ ਵਿੱਚ, ਚਾਹੇ ਗੁਰਮੀਤ ਰਾਮ ਰਹੀਮ ਵਾਲੇ 'ਚ ਸਰਕਾਰਾਂ ਲੈਂਦੀਆਂ ਨੇ, ਜਿਵੇਂ ਹਰਿਆਣੇ ਤੇ ਬਲੇਮ ਕਰਦੇ ਨੇ, ਚਾਹੇ ਜਥੇਦਾਰ ਕੌਂਕੇ ਵਾਲਾ ਕੇਸ ਹੈ, ਚਾਹੇ ਅਨੇਕਾਂ ਹੋਰ ਵੀ ਕੇਸ ਨੇ, ਜਿਨ੍ਹਾਂ ਨੇ ਕਾਨੂੰਨ ਹੱਥ 'ਚ ਲਿਆ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣਾ ਚਾਹੀਦਾ, ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਸੁਤੰਤਰ ਵੱਲੋਂ ਜੋ ਛੱਬੀ ਜਨਵਰੀ ਨੂੰ ਪਟਿਆਲਾ ਗੇਟ ਧਰਨਾ ਦਿੱਤਾ ਗਿਆ, ਇਹਦੇ ਵਿੱਚ ਅਕਾਲੀ ਦਲ ਸੁਤੰਤਰ ਹਰ ਸਾਲ ਇਹ ਮੰਗ ਕਰਦਾ ਹੈ ਕਿ ਜਿਹੜੇ ਵੀ ਬੰਦੀ ਸਿੰਘ ਨੇ, ਜਿਨ੍ਹਾਂ ਨੂੰ ਸਾਡੀਆਂ ਕੋਰਟਾਂ ਨੇ, ਸਾਡੀਆਂ ਸਰਕਾਰਾਂ ਨੇ ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਕਰਤੀ ਸੀ, ਉਹ ਸਜ਼ਾਵਾਂ ਪੂਰੀਆਂ ਕਰਕੇ ਉਦੋਂ ਉੱਪਰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਜੇਲ੍ਹਾਂ 'ਚ ਬੈਠੇ ਨੇ, ਜਿਹਦੇ ਰੋਸ ਵਜੋਂ ਅਕਾਲੀ ਦਲ ਸੁਤੰਤਰ ਇਹ ਮੰਗ ਕਰਦਾ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਇਸ ਘਰਾਂ ਦੇ ਵਿੱਚ ਆ ਕੇ ਆਪਣੇ ਪਰਿਵਾਰਾਂ ਨੂੰ ਮਿਲ ਸਕਣ। ਤੁਸੀਂ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਕੋਰਟਾਂ ਨੇ ਸਜ਼ਾਵਾਂ ਦਿੱਤੀਆਂ, ਪੂਰੀਆਂ ਵੀ ਕਰ ਲਈਆਂ, ਉਹ ਅੱਜ ਅੱਸੀ ਅੱਸੀ ਸਾਲ ਦੇ, ਪਝੱਤਰ ਪਝੱਤਰ ਸਾਲ ਦੇ ਬੁੱਢੇ ਹੋ ਗਏ, ਪਰ ਅਫਸੋਸ ਹੈ ਉਹਨਾਂ ਨੂੰ ਚੱਕ ਕੇ ਦੂਏ ਕੈਦੀ ਦੂਏ ਪਾਸੇ ਕਰਦੇ ਨੇ। ਦਵਿੰਦਰਪਾਲ ਭੁੱਲਰ ਦਾ ਪ੍ਰੋਫੈਸਰ ਦਾ ਤੁਸੀਂ ਦੇਖੋ ਹਾਲ, ਜੋ ਬਿਲਕੁਲ ਮੈਂਟਲੀ ਅਪਸੈਟ ਹੋ ਗਿਆ। ਇਹਨਾਂ ਨੂੰ ਛੱਡਣਾ ਚਾਹੀਦਾ। ਅਸੀਂ ਦਿੱਲੀ ਦੀ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਵੇਂ ਹਾਲ ਬਾਦਲਾਂ ਦਾ ਹੋਇਆ, ਜਿਹੜਾ ਹਾਲ ਕਾਂਗਰਸ ਦਾ ਹੋਇਆ, ਇਹ ਮਾਨ ਸਾਹਿਬ ਤੁਹਾਡਾ ਵੀ ਉਹ ਹਾਲ ਨਾ ਹੋ ਜੇ। ਤੁਸੀਂ ਇਹਦੇ ਵੱਲ ਸਪੈਸ਼ਲ ਧਿਆਨ ਦਿਓ ਤਾਂ ਕਿ ਸਾਡੇ ਬੰਦੀ ਸਿੰਘ ਰਿਹਾ ਹੋ ਸਕਣ।